ਇੱਕ ਰਾਜਾ ਸੀ। ਹੁਣ ਰਾਜਿਆਂ ਨੂੰ ਕੋਈ ਜ਼ਿਆਦਾ ਕੰਮ ਤਾਂ ਹੁੰਦਾ ਨਹੀਂ ਹੈ ਵੈਸੇ ਵੀ। ਤਾਂ ਰਾਜਾ ਨੂੰ ਹੁਣ ਧੁਨ ਸਵਾਰ ਹੋਈ, ਬੋਲਿਆ, ਅੱਧੀ ਜੋ ਪੂਰੀ ਦੌਲਤ ਹੈ ਰਾਜਕੋਸ਼ ਦੀ, ਕਿਸੇ ਐਸੇ ਨੂੰ ਦੇ ਦੇਵਾਂਗਾ ਜਿਹਦੇ ਕੋਲ ਪਹਿਲਾਂ ਹੀ ਬਹੁਤ ਦੌਲਤ ਹੋਵੇ। ਤਾਂ ਹੁਣ ਰਾਜਾ ਨੂੰ ਜੋ ਮਿਲੇ ਉਹੀ ਕੀ ਦਿਖਾਉਣ ਦੀ ਕੋਸ਼ਿਸ਼ ਕਰੇ, ਸਾਡੇ ਕੋਲ ਵੀ ਬਹੁਤ ਕੁਝ ਹੈ, ਸਾਡੇ ਕੋਲ ਵੀ ਬਹੁਤ ਕੁਝ ਹੈ। ਤੇ ਉਸ ਨੂੰ ਜੋ ਮਿਲਿਆ ਇਹ ਪ੍ਰਦਰਸ਼ਿਤ ਕਰਦਾ ਹੋਇਆ ਇਹ ਮਿਲਿਆ ਕਿ ਸਾਡੇ ਕੋਲ ਬਹੁਤ ਕੁਝ ਹੈ। ਰਾਜਾ ਨੇ ਕਿਹਾ, ਐਵੇਂ ਤਾਂ ਗੱਲ ਬਣ ਨਹੀਂ ਰਹੀ ਹੈ, ਇੱਥੇ ਤਾਂ ਹਰ ਆਦਮੀ ਬਸ ਦਿਖਾਵਾ ਕਰ ਰਿਹਾ ਕਿ ਉਹਦੇ ਕੋਲ ਬਹੁਤ ਕੁਝ ਹੈ। ਤਾਂ ਰਾਜਾ ਨਿਕਲ ਰਿਹਾ ਸੀ, ਇੱਕ ਬੈਠਾ ਹੋਇਆ ਸੀ ਉੱਥੇ ਆਪਣਾ ਸਾਧੂ ਫਕੀਰ, ਨੰਗ ਮਲੰਗ ਰੁੱਖ ਹੇਠਾਂ ਬੈਠਾ ਹੋਇਆ ਹੈ, ਪੇੜ ਤੋਂ ਅੰਬ ਡਿੱਗੇ ਹੋਏ ਨੇ, ਬਹੁਤ ਸਾਰੇ ਅੰਬ ਡਿੱਗੇ ਹੋਏ ਨੇ। ਉਹ ਅੰਬਾਂ ਨੂੰ ਦੇਖ ਰਿਹਾ ਹੈ, ਫਿਰ ਉਹਨੇ ਇੱਕ ਅੰਬ ਚੁੱਕ ਲਿਆ, ਉਸ ਨੂੰ ਵੀ ਦੇਖ ਰਿਹਾ ਹੈ ਤੇ ਹੱਸ ਰਿਹਾ ਹੈ। ਰਾਜਾ ਨੇ ਕਿਹਾ, ਇਹ ਵਧੀਆ ਗੱਲ ਹੈ, ਇਦਾਂ ਹੀ ਆਪਣਾ ਦੋ ਕੱਪੜਿਆਂ ਵਿੱਚ ਬੈਠਾ ਹੋਇਆ ਹੈ ਰੁੱਖ ਦੇ ਥੱਲੇ, ਘਰ ਤਾਂ ਹੈ ਨਹੀਂ, ਕੋਈ ਦੌਲਤ ਵੀ ਨਹੀਂ ਦਿਖ ਰਹੀ, ਹੋਰ ਕੋਈ ਤਾਂ ਹੈ ਹੀ ਨਹੀਂ, ਇਹ ਅੰਬ ਡਿੱਗੇ ਪਏ ਨੇ, ਇਹ ਅੰਬ ਵੀ ਨਹੀਂ ਜਮ੍ਹਾਂ ਕਰ ਰਿਹਾ, ਇੱਕ ਅੰਬ ਚੁੱਕ ਰੱਖਿਆ ਹੈ ਤੇ ਉਸ ਨੂੰ ਦੇਖ ਕੇ ਹੱਸ ਰਿਹਾ ਹੈ। ਤੇ ਸਭ ਤੋਂ ਵੱਡੀ ਗੱਲ ਕੀ, ਮੈਂ ਇਹਦੇ ਅੱਗੇ ਆਪਣਾ ਰੱਥ ਰੁਕਵਾ ਦਿੱਤਾ ਹੈ ਤੇ ਇਹ ਮੈਨੂੰ ਦੇਖ ਵੀ ਨਹੀਂ ਰਿਹਾ, ਜਦ ਕਿ ਪਿਛਲੇ ਛੇ ਮਹੀਨਿਆਂ ਤੋਂ ਮੈਂ ਸਾਰੇ ਰਾਜ ਵਿੱਚ ਘੁੰਮ ਰਿਹਾ ਹਾਂ ਤੇ ਹਰ ਆਦਮੀ ਮੈਨੂੰ ਦੇਖਦੇ ਹੀ ਕੀ ਕਰਦਾ ਹੈ? ਪਹਿਲੀ ਗੱਲ, ਮਹਾਰਾਜ ਮਹਾਰਾਜ ਪ੍ਰਣਾਮ, ਲੱਖ ਲੱਖ ਪ੍ਰਣਾਮ। ਤੇ ਦੂਜੀ ਗੱਲ ਕੀ ਦਿਖਾਉਂਦਾ ਹੈ, ਮੇਰੇ ਕੋਲ ਵੀ ਬਹੁਤ ਕੁਝ ਹੈ ਤੇ ਕੀ ਪਤਾ ਥੋੜਾ ਬਹੁਤ ਹੀ ਮਹਾਰਾਜ ਦੀ ਦੌਲਤ ਦਾ ਸਾਨੂੰ ਦਾਨ ਕਰ ਦੇਣ। ਕਹਿੰਦਾ, ਪਹਿਲਾਂ ਤਾਂ ਇਹ ਅੰਬ ਤੱਕ ਨਹੀਂ ਚੁੱਕ ਰਿਹਾ, ਇੱਕ ਚੁੱਕ ਲਿਆ ਜਿੰਨੀ ਸ਼ਾਇਦ ਇਹਦੇ ਢਿੱਡ ਨੂੰ ਜ਼ਰੂਰਤ ਹੋਵੇਗੀ, ਇੱਕ ਅੰਬ ਇਸਨੇ ਚੁੱਕ ਲਿਆ ਹੈ। ਤੇ ਦੂਜਾ ਇਹ ਮੇਰੀ ਇਦਾਂ ਅਣਗਹਿਲੀ ਕਰ ਰਿਹਾ ਹੈ ਜਿਵੇਂ ਮੈਂ ਕਿਤੋਂ ਦਾ ਭਿਖਾਰੀ ਹਾਂ। ਤਾਂ ਰਾਜਾ ਉੱਥੇ ਹੀ ਜਾ ਕੇ ਉਹਦੇ ਸਾਹਮਣੇ ਬੈਠ ਗਿਆ। ਬੈਠ ਗਿਆ ਤਾਂ ਉਸਨੇ ਇੱਕ ਨਿਗਾਹ ਇਦਾਂ ਹੀ ਦੇਖ ਲਿਆ ਫਕੀਰ ਨੇ, ਦੇਖ ਲਿਆ ਆਪਣਾ, ਤਾਂ ਆਪਣੇ ਅੰਬ ਨੂੰ ਦੇਖਣ ਲੱਗਾ। ਫਿਰ ਉਹਨੇ ਆਪਣਾ ਅੰਬ ਛਿੱਲਿਆ, ਥੋੜਾ ਜਿਹਾ ਚੂਸਿਆ, ਫਿਰ ਦੇਖਿਆ ਰਾਜਾ ਨੂੰ, ਰਾਜਾ ਅਜੇ ਤੱਕ ਉੱਥੇ ਹੀ ਬੈਠਾ ਹੈ। ਤਾਂ ਉਹਨੇ ਇੱਕ ਅੰਬ ਚੁੱਕ ਕੇ ਰਾਜਾ ਨੂੰ ਦੇ ਦਿੱਤਾ। ਰਾਜਾ ਰੋਣ ਲੱਗ ਗਿਆ। ਉਹਨੂੰ ਕਦੇ ਕੋਈ ਮਿਲਿਆ ਹੀ ਨਹੀਂ ਸੀ ਜਿਹਦੇ ਸਾਹਮਣੇ ਉਹ ਜ਼ਮੀਨ ਤੇ ਬੈਠ ਪਾਵੇ, ਕੋਈ ਮਿਲਿਆ ਹੀ ਨਹੀਂ ਸੀ ਜੋ ਉਹ ਤੋਂ ਕੁਝ ਮੰਗੇ ਨਹੀਂ, ਉਹਨੂੰ ਜ਼ਮੀਨ ਤੇ ਡਿੱਗਿਆ ਹੋਇਆ ਇੱਕ ਅੰਬ ਚੁੱਕ ਕੇ ਦੇ ਦੇਵੇ ਕਿ ਦੇਖ, ਇੱਕ ਅੰਬ ਮੈਂ ਖਾ ਰਿਹਾ ਹਾਂ, ਇੱਕ ਅੰਬ ਤੂੰ ਵੀ ਖਾ ਲੈ। ਫਿਰ ਰਾਜਾ ਨੂੰ ਐਸਾ ਲੱਗਾ ਕਿ ਉਹ ਮਿਲ ਗਿਆ ਜਿਹਦੇ ਕੋਲ ਬਹੁਤ ਕੁਝ ਹੈ। ਤਾਂ ਰਾਜਾ ਨੇ ਕਿਹਾ ਕਿ ਮੇਰੀ ਇੰਨੀ ਦੌਲਤ ਹੈ, ਮੈਂ ਤੁਹਾਨੂੰ ਭੇਟ ਕਰਨਾ ਚਾਹੁੰਦਾ ਹਾਂ। ਉਹ ਹੱਸਣ ਲੱਗ ਗਿਆ, ਕਹਿੰਦਾ, ਤੁਸੀਂ ਹੱਸ ਰਹੇ ਹੋ, ਮੈਂ ਸਮਝ ਰਿਹਾ ਹਾਂ, ਤੁਹਾਨੂੰ ਜ਼ਰੂਰਤ ਨਹੀਂ ਹੈ ਤਾਂ ਤੁਸੀਂ ਕਿਸੇ ਹੋਰ ਨੂੰ ਦੇ ਦੇਣਾ, ਤੁਸੀਂ ਜਿਹਨੂੰ ਵੀ ਦਿਓਗੇ ਤੁਸੀਂ ਠੀਕ ਹੀ ਦਵੋਗੇ, ਤੁਸੀਂ ਸਮਝਦਾਰ ਆਦਮੀ ਹੋ। ਉਹ ਹੱਸਦੇ ਹੱਸਦੇ ਬੋਲਿਆ, ਨਹੀਂ, ਗੱਲ ਇਹ ਨਹੀਂ ਹੈ ਕਿ ਮੈਨੂੰ ਨਹੀਂ ਚਾਹੀਦੀ, ਗੱਲ ਇਹ ਹੈ ਕਿ ਤੂੰ ਇੰਨਾ ਗਰੀਬ ਹੈ ਕਿ ਮੈਂ ਤੇਰੇ ਤੋਂ ਕੁਝ ਲੈ ਕਿਵੇਂ ਲਵਾਂ।